ਵੀਰ ਜੀ, ਜਦੋਂ ਵੀ ਤੁਹਾਂ ਸਵੇਰੇ ਆਪਣੇ ਮਾਲ ਡੰਗਰ ਨੂੰ ਪਾਣੀ ਢਾਉਣਾ ਵਾ, ਪਹਿਲੋਂ ਆਪਣੀ ਜਿਹੜੀ ਖੇਲ ਆ ਉਹ ਬਿਲਕੁਲ ਵਿਹਲੀ ਕਰੋ। ਜਿਹੜਾ ਠੰਡਾ ਪਾਣੀ ਉਹਨੂੰ ਕੱਢ ਦਿਓ ਤੇ ਜਿਹੜਾ ਤਾਜ਼ਾ ਪਾਣੀ ਆ ਉਹ ਖੇਲ ਵਿੱਚ ਭਰੋ ਤੇ ਫਿਰ ਡੰਗਰਾਂ ਨੂੰ ਪਾਣੀ ਢਾਓ, ਕਿਉਂਕਿ ਹੁਣ ਜਿਹੜਾ ਸਮਾਂ ਚੱਲਣ ਡਿਆ ਵਾ ਠੰਡ ਦਾ, ਇਹਦੇ ਵਿੱਚ ਡੰਗਰਾਂ ਦਾ ਟੈਂਪਰੇਚਰ ਆ ਉਹ ਠੰਡੇ ਪਾਣੀ ਨਾਲ ਬਹੁਤ ਛੇਤੀ ਘੱਟ ਜਾਂਦਾ ਵਾ ਤੇ ਮੁੜ ਕੇ ਆਪਾਂ ਨੂੰ ਮਸਲਾ ਆਉਂਦਾ ਵਾ। ਤੇ ਆਹ ਵੇਖੋ, ਹੁਣ ਤਾਜ਼ਾ ਪਾਣੀ ਆਪਾਂ ਭਰ ਰਹੇ ਹਾਂ, ਖੇਲ ਬਿਲਕੁਲ ਖਾਲੀ ਕੀਤੀ ਆ ਤੇ ਉਸ ਨੂੰ ਫੇਰ ਦੁਬਾਰਾ ਵੇਖੋ ਤਾਜ਼ਾ ਪਾਣੀ ਸਿੱਧੀ ਮੋਟਰ ਚਲਾ ਕੇ ਭਰਨ ਡੇ ਆ ਤਾਂ ਕਿ ਡੰਗਰਾਂ ਨੂੰ ਨਿੱਘਾ ਪਾਣੀ ਢਾਇਆ ਜਾ ਸਕੇ। ਇਸ ਨਾਲ ਡੰਗਰਾਂ ਦੇ ਅੰਦਰ ਜੋ ਵਾ ਟੈਂਪਰੇਚਰ ਵੀ ਸਹੀ ਰਹਿੰਦਾ ਵਾ ਤੇ ਡੰਗਰ ਜਿਹੜੇ ਤੰਦਰੁਸਤ ਰਹਿੰਦੇ ਆ। ਤੇ ਹੁਣ ਦਸ ਵੱਜ ਗਏ ਤੇ ਹੁਣ ਆਪਾਂ ਡੰਗਰ ਬਾਹਰ ਕੱਢਣ ਲੱਗੇ ਆ। ਤੇ ਫੇਰ ਸ਼ਾਮਾਂ ਨੂੰ ਵੀ ਇਸੇ ਤਰ੍ਹਾਂ ਹੀ ਖੇਲ ਵਿੱਚ ਪਾਣੀ ਥੋੜ੍ਹਾ ਜਿਹਾ ਘੱਟ ਕਰਕੇ, ਅੱਧੀ ਕੁ ਖੇਲ ਕਰਕੇ ਫੇਰ ਤਾਜ਼ਾ ਪਾਣੀ ਵਿੱਚ ਭਰ ਦੇਣਾ ਵਾ ਤੇ ਫੇਰ ਮੱਝਾਂ ਨੂੰ ਸ਼ਾਮਾਂ ਨੂੰ ਫੇਰ ਦੁਬਾਰੇ ਢਾਉਣਾ ਵਾ। ਤੁਸੀਂ ਵੀ ਇਸ ਤਰ੍ਹਾਂ ਕਰਿਆ ਕਰੋ ਤਾਂ ਕਿ ਤੁਹਾਡੇ ਡੰਗਰ ਤੰਦਰੁਸਤ ਰਹਿਣ।